ਜੀ, ਅੱਜ ਆਪਾਂ Special fabric ਦੇ ਉੱਪਰ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ ਫੈਬਰਿਕ ਦੇ, ਕਿਉਂਕਿ ਜਿਹੜੀਆਂ ਪੁਰਾਣੀਆਂ ਵੀਡੀਓ ਦੇ ਵਿੱਚ ਆਪਾਂ ਫੈਬਰਿਕ ਐਡ ਕਰਦੇ ਹੁੰਦੇ ਸੀ, ਉਹ ਸਟਾਕ ਬਿਲਕੁਲ ਖਤਮ ਹੋ ਚੁੱਕੇ ਨੇ, ਉਹ ਹੁਣ ਨਹੀਂ ਮਿਲਣੇ ਹੈਗੇ। ਪਲੀਜ਼ ਜੇਕਰ ਤੁਸੀਂ ਫੈਬਰਿਕਸ ਲੈਣਾ ਚਾਹੁੰਦੇ ਹੋ ਇਦਾਂ ਦੇ ਸੋਹਣੇ ਸੋਹਣੇ, ਤਾਂ ਤੁਸੀਂ ਨਿਊ ਵੀਡੀਓ ਇਸ ਦੇ ਵਿੱਚੋਂ ਚੈੱਕ ਕਰਕੇ ਆਪਣੇ ਲਈ ਜਿਹੜੇ ਉਹ ਪਸੰਦ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ 2.5 ਮੀਟਰ ਵੀ ਲੈ ਸਕਦੇ ਹੋ, ਫੁੱਲ ਸੂਟ ਵੀ ਲੈ ਸਕਦੇ ਹੋ, ਜਾਂ ਫਿਰ ਇਸ ਤੋਂ ਇਲਾਵਾ ਤੁਸੀਂ ਲਹਿੰਗਾ ਵਗੈਰਾ ਜਾਂ ਅਨਾਰਕਲੀਜ਼ ਬਣਾਉਂਦੇ ਨੇ ਇਹਨਾਂ ਦੀਆਂ, ਤਾਂ ਤੁਸੀਂ ਫੁੱਲ ਜਿੰਨਾ ਚਾਹੇ ਫੈਬਰਿਕ ਲੈ ਸਕਦੇ ਹੋ, ਪਰ ਮੀਟਰ ਦੇ ਅਕੋਰਡਿੰਗ ਹੁੰਦਾ ਹੈ। ਕਿਉਂਕਿ ਫੋਰਨਸ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਇੱਕ ਤਾਂ ਸਪੈਸ਼ਲ ਇਹ ਪ੍ਰਿੰਟਡ ਬਹੁਤ ਸੋਹਣੇ ਹੁੰਦੇ ਨੇ, ਫੈਬਰਿਕ ਬਹੁਤ ਅੱਛੇ ਹੁੰਦੇ ਨੇ। ਦੂਸਰਾ ਇਹਨਾਂ ਦੇ ਉੱਪਰ ਸਪੈਸ਼ਲ ਵਰਕ ਕੀਤਾ ਹੁੰਦਾ ਹੈ, ਵਰਕ ਬੈਕ ਫਰੰਟ, ਯਾਨੀ ਕਿ ਪੂਰੇ ਫੈਬਰਿਕ ਦੇ ਉੱਪਰ ਵਰਕ ਹੁੰਦਾ ਹੈ। ਪਲੇਨ ਬਾਟਮ ਲਗਾਉਣੀ ਉਹ ਤੁਹਾਡੀ ਚੋਇਸ ਹੁੰਦੀ ਆ, ਤੁਸੀਂ ਚਾਹੇ ਆਲ ਓਵਰ ਵੀ ਬਣਾ ਸਕਦੇ, ਵੈਸੇ ਪਲੇਨ ਬਾਟਮ ਦੇ ਨਾਲ ਹੀ ਜ਼ਿਆਦਾ ਅੱਛੇ ਲੱਗਦੇ ਨੇ। ਤੇ ਸਪੈਸ਼ਲ ਤੁਸੀਂ ਇਹਨਾਂ ਨਾਲ ਆਪਣੀ ਪਸੰਦ ਦੀਆਂ ਦੁਪੱਟੇ ਰੈਡੀ ਕਰ ਸਕਦੇ ਹੋ। ਦੁਪੱਟਿਆਂ ਦੇ ਉੱਪਰ ਆਪਣੀ ਚੋਇਸ ਦੇ ਅਕੋਰਡਿੰਗ ਲੈਸਾਂ ਲਗਾ ਕੇ ਸੂਟ ਨੂੰ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹੋ। ਇੰਨੇ ਸੋਹਣੇ ਸੂਟ ਲੈ ਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਹੋ। ਤਾਂ ਇਹ ਵਾਲੇ ਜਿਹੜੇ ਆਪਾਂ ਹੁਣ ਵੀਡੀਓ ਦੇ ਵਿੱਚ ਐਡ ਕੀਤੇ ਹੈ, ਸਾਰੇ ਹੀ ਫੈਬਰਿਕ ਜਿਹੜੇ ਅਵੇਲੇਬਲ ਹੈਗੇ ਨੇ, ਤੁਸੀਂ ਇਹਨਾਂ ਨੂੰ ਆਪਣੇ ਲਈ।